टेस्ट कर रहे हो मरीजों के, कितने पेशेंट आए आपके पास?
हमारे पास अच्छे पेशेंट आए हैं स्किन के और मैंने अब तक तो 15-20 पेशेंट देख चुकी हूँ। मैं हूँ doctor Shruti, gynaec cum skin specialist.
आज जो ये कैंप में पहुंच के आप टेस्ट कर रहे हो मरीजों के, कितने पेशेंट आए आपके पास?
हमारे पास अच्छे पेशेंट आए हैं स्किन के और मैंने अब तक तो 15-20 पेशेंट देख चुकी हूँ जब से मैं आई हूँ। और हमारे यहाँ पर टेस्ट की जो फैसिलिटी दी गई है, वो भी मरीज़ों के लिए बहुत अच्छा है और उनके इन्फेक्शंस का हमें पता लग जाता है कि कितना बॉडी में इन्फेक्शन और दवाई का चलाना उतना ही आसान हो जाता है।
डॉक्टर, जैसे आजकल स्किन की काफ़ी वो आ रही है, तो उसके लिए आप मतलब क्या क्या बोलना चाहोगे, क्या कहना?
देखिए, जो बेसिकली स्किन की जो प्रॉब्लम्स हैं, काफ़ी हद तक तो पेशेंट खुद भी चाहे तो क्योर कर सकता है, जो मेरा मानना है। देखिए, आजकल विंटर्स में जो मैं देख रही हूँ, ज़्यादातर प्रॉब्लम्स हमारी स्कैबीज़ की आती हैं और ये बेसिकली ह्यूमिडिटी के वार्म की वजह से होता है। अगर हम अच्छे से हाइजीनिसिटी से कपड़ों को धूप लगवाएं और प्रेस करके डालें तो हमें उतना ही प्रॉब्लम कम होगा खारिश वाला। और दूसरा, अगर हम मॉइस्चराइज़र का इस्तेमाल अच्छे से करते हैं स्किन के लिए, तो हमारा स्किन का बैरियर इम्प्रूव होता है और हमें स्किन के प्रॉब्लम्स, जैसे खारिश होगी चेहरे पर, वो सब कम होती है और स्किन हील अच्छे से हो जाती है।
ਜੀ, ਵੀਕੇ ਸੇਤੀਆ, ਸਟੇਟ ਕਨਵੀਨਰ। ਇਹ ਜਿਹੜਾ ਕੈਂਪ ਲਾਇਆ ਗਿਆ, ਨੌਵਾਂ ਕੈਂਪ ਹੈ ਸਾਡਾ ਭਾਰਤ ਵਿਕਾਸ ਪ੍ਰੀਸ਼ਦ ਦਾ ਤੇ ਫ੍ਰੀ ਦਵਾਈਆਂ ਦੇ ਦੇ ਰਹੇ ਹੈ। ਤੇ ਇਹਦੇ ਵਿੱਚ ਡਾਕਟਰ ਅਨਿਲ ਗੁਲਾਟੀ ਜਿਹੜੇ ਹੈ ਆਰਥੋਪੈਡਿਕ ਦੇ ਹੈ, ਡਾਕਟਰ ਸ਼ਰੂਤੀ ਚੌਧਰੀ ਸਕਿਨ ਦੀ ਹੈ ਤੇ ਉਹਦੇ ਬਾਅਦ ਡਾਕਟਰ ਸੇਤੀ ਅਵਨੀਤ ਸੇਤੀਆ ਸਰਜਨ ਹੈ, ਜੋ ਕਿ ਮਲਟੀਪਲ ਮਰੀਜ਼ਾਂ ਦਾ ਮਤਲਬ ਕਿ ਨਾ ਇਲਾਜ ਕਰਦੇ ਹੈ। ਚੌਥੇ ਨੰਬਰ ਤੇ ਅੰਕੁਰ ਮਲਹੋਤਰਾ ਡੈਂਟਿਸਟ ਹੈ, ਉਹਨਾਂ ਦੇ ਵੀ ਲਾ ਰਹੇ ਹੈ। ਅੱਛਾ, ਇਹ ਜਿਹੜਾ ਹੈ ਸਾਰਾ ਕੈਂਪ ਲੋਕਾਂ ਦੀ ਇਹਨਾਂ ਦੇ ਸੇਠੀ ਸਾਹਿਬ ਤੇ ਤਨੇਜਾ ਸਾਹਿਬ ਦੇ ਸਹਿਯੋਗ ਨਾਲ ਲੱਗ ਰਿਹਾ। ਤਨੇਜਾ ਸਾਹਿਬ ਨੂੰ ਜਨਮ ਦਿਨ ਦੀ ਵਧਾਈਆਂ ਦਿੰਦੇ ਹਾਂ ਅਸੀਂ, ਹਾਂ। ਤੇ ਸੇਠੀ ਸਾਹਿਬ ਸਾਡੇ ਬਹੁਤ ਕੋਆਪਰੇਟਿਵ ਆਦਮੀ ਹੈ, ਹਾਂ। ਇਸ ਦੇ ਬਾਅਦ ਨੈਕਸਟ ਜਿਹੜਾ ਕੈਂਪ ਹੈ, ਅਸੀਂ ਕੈਂਸਰ ਕੇਅਰ ਕੈਂਪ ਲਵਾਵਾਂਗੇ ਇੱਥੇ। ਹਾਂ, ਕੈਂਸਰ ਕੇਅਰ ਕੈਂਪ ਲਵਾਵਾਂਗੇ। ਜਿੰਨੇ ਵੀ ਕੈਂਸਰ ਦੇ ਮਰੀਜ਼ ਹੋਣਗੇ ਸਾਰੇ, ਜਿਵੇਂ ਲੱਗਣਗੇ ਸਾਰੇ, ਉਹਨਾਂ ਉਹਨਾਂ ਤੋਂ ਉੱਥੇ ਲਵਾਵਾਂਗੇ। ਤੇ ਇਹ ਤੋਂ ਬਾਅਦ ਅਸੀਂ ਇੱਕ ਬਲੱਡ ਡੋਨੇਸ਼ਨ ਕੈਂਪ ਵੀ
ਜਿਹੜੇ ਕੈਂਸਰ ਵਾਲੇ ਹੋਣਗੇ ਮਰੀਜ਼, ਉਹਨਾਂ ਨੂੰ ਕਿਆ?
ਨਹੀਂ, ਇਹ ਤਾਂ ਲੱਗੇਗਾ ਲੱਗੇਗਾ, ਨਾਲ ਸਪੈਸ਼ਲੀ ਕੈਂਸਰ ਕੇਅਰ ਕੈਂਪ ਵੀ ਲਾਵਾਂਗੇ।
ਉਹਦੇ ਵਿੱਚ ਕਿਆ ਕਿਆ ਸਹੂਲਤ ਦਿੱਤੀ ਜਾਏਗੀ?
ਇਹ ਹੈ ਵੀ ਉਹ ਕੈਂਸਰ ਦੇ ਚੈੱਕ ਕਰਨਗੇ ਸਾਰਾ, ਉਹਦੇ ਮੈਡੀਸਨ ਵਗੈਰਾ ਅਸੀਂ ਫ੍ਰੀ ਦਿਆਂਗੇ ਕੈਂਸਰ।
ਮੈਂ ਡਾਕਟਰ ਅਨਿਲ ਗੁਲਾਟੀ, ਇੱਥੇ ਹੱਡੀਆਂ ਸਪੈਸ਼ਲਿਸਟ ਰਾਜਪੁਰੇ ਤੋਂ ਪਿਛਲੇ 30 ਸਾਲਾਂ ਤੋਂ ਕੰਮ ਕਰ ਰਿਹਾ ਤੇ ਭਾਰਤ ਵਿਕਾਸ ਪ੍ਰੀਸ਼ਦ ਨਾਲ ਮੈਨੂੰ ਹੁਣ ਜੁੜਨ ਦਾ ਮੌਕਾ ਮਿਲਿਆ। ਇਹ ਮੈਨੂੰ ਬੜੀ ਖੁਸ਼ੀ ਹੈ ਕਿ ਹਰ ਮਹੀਨੇ ਕੈਂਪ ਲਗਾਉਂਦੇ ਨੇ, ਲੋਕਾਂ ਦੀ ਫ੍ਰੀ ਸੇਵਾ ਕਰਦੇ ਨੇ। ਇਸ ਵਾਰੀ ਮੈਂ ਦੂਜਾ ਕੈਂਪ ਅਟੈਂਡ ਕਰਨ ਦਾ ਮੌਕਾ ਮਿਲਿਆ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਮੈਨੂੰ ਇਹਨਾਂ ਨੇ ਇਹ ਸੇਵਾ, ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਅੱਗੇ ਤੋਂ ਵੀ ਮੈਂ ਕੋਸ਼ਿਸ਼ ਕਰਾਂਗਾ ਕਿ ਇਸ ਤਰ੍ਹਾਂ ਜਦੋਂ ਵੀ ਮੌਕਾ ਮਿਲਿਆ ਤਾਂ ਕਿ ਲੋਕਾਂ ਦਾ ਫ੍ਰੀ ਚੈੱਕਅਪ ਕਰੀਏ ਤੇ ਸਹੀ ਉਹਨਾਂ ਨੂੰ ਗਾਈਡ ਕਰ ਸਕੀਏ।
ਤੁਸੀਂ ਹੱਡੀਆਂ ਦੇ ਮਾਹਿਰ ਡਾਕਟਰ ਹੋ?
ਹਾਂਜੀ।
ਤੇ ਜਿਸ ਤਰ੍ਹਾਂ ਕਿ ਸੰਸਥਾ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਜੋ ਹੈ ਮਤਲਬ ਕਿ ਜਿਹੜਾ ਕੈਂਪ ਲਗਾਇਆ ਜਾ ਰਿਹਾ ਹੈ, ਆਪਰੇਸ਼ਨ ਕਰਵਾਏ ਜਾ ਰਹੇ ਹੈ, ਇਸ ਚੀਜ਼ ਨੂੰ ਦੇਖਦੇ ਹੋਏ ਕਿਆ ਕਹੋਗੇ?
ਨਹੀਂ, ਕਿਉਂਕਿ ਅੱਜ ਕੱਲ੍ਹ ਜਿਹੜਾ ਮੈਡੀਕਲ ਟ੍ਰੀਟਮੈਂਟ ਬਹੁਤ ਮਹਿੰਗਾ ਹੋ ਗਿਆ ਹੈ ਤੇ ਜਿਹੜੇ ਗਰੀਬ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਿਆ ਤੇ ਇਸ ਇੱਦਾਂ ਹੀ ਭਾਰਤ ਵਿਕਾਸ ਪ੍ਰੀਸ਼ਦ ਤੇ ਹੋਰ ਸੰਸਥਾਵਾਂ ਜਿਹੜੇ ਲੋਕਾਂ ਦੇ ਸਿਹਤ ਲਈ ਪੂਰਾ ਧਿਆਨ ਰੱਖ ਰਹੇ ਨੇ, ਉਹਨਾਂ ਦਾ ਇਲਾਜ ਕਰਾਉਣ ਲਈ ਉਹਨਾਂ ਦੀ ਪੂਰੀ ਮਦਦ ਕਰ ਰਹੇ ਨੇ। ਇਹ ਬਹੁਤ ਅੱਛਾ ਉਪਰਾਲਾ ਇਹਨਾਂ ਦੇ ਲਈ ਤੇ ਅਸੀਂ ਚਾਹੁੰਦੇ ਹਾਂ ਕਿ ਇੱਦਾਂ ਹੀ ਇਹ ਕਰਦੇ ਰਹਿਣ ਤਾਂ ਕਿ
ਜਿਹੜਾ ਨਵਾਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਨਾ, ਇਹ ਜਿਹੜਾ ਹੈ ਸੁਭਾਸ਼ ਤਨੇਜਾ ਜੀ ਦਾ ਜਨਮ ਦਿਨ ਹੈ। ਸਾਡੇ ਅਨਿਲ ਸੇਠੀ ਦੇ ਸਹਿਯੋਗ ਨਾਲ ਇਹਨਾਂ ਨੇ ਦਵਾਈਆਂ ਫ੍ਰੀ ਦਿੱਤੀਆਂ, ਇਹਨਾਂ ਦੇ ਸਹਿਯੋਗ ਨਾਲ ਇਹ ਕੈਂਪ ਚੱਲ ਰਿਹਾ।
ਠੀਕ ਹੈ, ਤੇ ਦਵਾਈਆਂ ਸਾਰੀ ਫ੍ਰੀ ਦੇ ਰਹੇ ਹੋ?
ਉਹ ਦਵਾਈਆਂ ਫ੍ਰੀ ਹੈ, ਐਕਸ-ਰੇ ਫ੍ਰੀ ਹੈ, ਮੈਡੀਕਲ ਜੋ ਵੀ ਦਵਾਈ ਜਿਹਨੂੰ ਚਾਹੀਦੀ ਹੈ, ਚਾਹੇ ਇੱਥੇ ਨਹੀਂ ਹੈ ਤਾਂ ਵੀ ਬਾਹਰੋਂ ਮੰਗਾ ਕੇ ਮਰੀਜ਼ ਨੂੰ ਦਵਾਈਆਂ ਦਿੱਤੀ ਜਾ ਰਹੀਆਂ।
ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਇਹਨਾਂ ਦਾ ਜਨਮ ਦਿਨ ਹੈ ਤੇ ਕਿਆ ਮੁਬਾਰਕਾਂ ਦੋਗੇ ਤੁਸੀਂ?
ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਹੈ, ਇਹਨਾਂ ਦੇ ਸਹਿਯੋਗ ਨਾਲ ਮਰੀਜ਼ਾਂ ਨੂੰ ਰਾਹਤ ਮਿਲੀ ਹੈ। ਅੱਗੇ ਵੀ ਅਸੀਂ ਆਸ ਕਰਦੇ ਹਾਂ ਇਹੋ ਜਿਹੇ ਜਨਮ ਦਿਨ ਜਿਹੜੇ ਹੈ ਇੱਥੇ ਭਾਰਤ ਵਿਕਾਸ ਪ੍ਰੀਸ਼ਦ ਮਨਾਏ ਜਾਣ ਤਾਂ ਕਿ ਲੋਕਾਂ ਦਾ ਭਲਾ ਹੋਵੇ।